ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਪਰਮਾਤਮਾ ਦੀ ਪੂਰੀ ਤੁਹਾਡੇ ਤੇ ਬਖਸ਼ਿਸ਼ ਹੋਵੇਗੀ ਤੇ ਵਾਹਿਗੁਰੂ ਜੀ ਐਵੇਂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਆਪਾਂ ਇੱਕ ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹੋਏ ਆ। ਤੇ ਪਹਿਲਾਂ ਵਾਲੇ ਬਲੌਗ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਕੀਤਾ, ਜਿਹੜਾ ਮੇਰਾ ਫਸਟ ਬਲੌਗ ਸੀਗਾ, ਤੇ ਇੰਨੇ ਜ਼ਿਆਦਾ ਕਮੈਂਟ ਆਏ ਮੇਰੀਆਂ ਭੈਣਾਂ ਦੇ, ਬਹੁਤ ਜ਼ਿਆਦਾ, ਉਹਨੂੰ ਬਹੁਤ ਜ਼ਿਆਦਾ ਵਿਊ ਵੀ ਬਹੁਤ ਮਿਲੇ ਉਹ ਬਲੌਗ ਨੂੰ। ਤੇ ਮੈਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦੀ ਆ। ਇਸੇ ਤਰ੍ਹਾਂ ਮੇਰੇ ਚੈਨਲ ਨੂੰ ਜਾਂ ਵੱਧ ਤੋਂ ਵੱਧ ਆ ਜਿਹੜਾ ਸਬਸਕ੍ਰਾਈਬ ਕਰੋ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਆਈਆਂ ਮੇਰੇ ਚੈਨਲ ਤੇ, ਉਹ ਵੀ ਜਰੂਰ ਸਬਸਕ੍ਰਾਈਬ ਕਰੋ, ਮੇਰੇ ਵੀਰ ਵੀ ਕਰੋ। ਮੇਰੇ ਵੀਰਾਂ ਨੇ ਵੀ ਬਹੁਤ ਸੋਹਣੇ ਕਮੈਂਟ ਕੀਤੇ ਸੀ, ਹਨਾ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਤੇ ਅੱਜ ਆਪਾਂ ਇੱਕ ਨਵਾਂ ਬਲੌਗ ਲੈ ਕੇ ਆਏ ਆ। ਅੱਜ ਜਿਹੜਾ 1 ਜੁਲਾਈ ਦਾ ਦਿਨ ਆ, ਸੋਮਵਾਰ ਦਾ ਦਿਨ ਆ, ਤੇ ਸਾਰਿਆਂ ਦੇ ਸਕੂਲ ਆ ਜਿਹੜੇ ਲੱਗ ਗਏ ਹਨਾ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵਾਂਗੂ ਡਿਊਟੀ ਕਰਦੀਆਂ ਹਨਾ, ਉਹ ਵੀ ਗਈਆਂ ਹੋਣਗੀਆਂ ਅੱਜ ਡਿਊਟੀ ਤੇ। ਤੇ ਸਾਰੀਆਂ ਨੂੰ ਔਖਾ ਵੀ ਲੱਗਿਆ ਹੋਊਗਾ ਹਨਾ, ਕਿਉਂਕਿ ਮਹੀਨਾ ਆਪਾਂ ਇੱਕ ਰਹੇ ਆ ਘਰੇ, ਘਰੇ ਰਹਿ ਕੇ ਤੇ ਦੁਬਾਰਾ ਫੇਰ ਹਨਾ, ਪਹਿਲਾਂ ਆਪਾਂ ਥੋੜੀਆਂ ਜਿਹੀਆਂ ਲੇਜ਼ੀ ਹੋ ਜਾਂਦੀਆਂ ਵੀ ਛੁੱਟੀ 'ਚ ਕੋਈ ਨਾ ਲੇਟ ਉੱਠ ਖੜਾਂਗੇ, ਲੇਟ ਉੱਠ ਖੜਾਂਗੇ ਹਨਾ। ਤੇ ਅੱਜ ਤਾਂ ਫਿਰ ਆਪਾਂ ਡਿਊਟੀ ਤਾਂ ਵਜਾਉਣੀ ਪੈਣੀ ਆ ਹਨਾ, ਜਦੋਂ ਆਪਾਂ ਬੱਚੇ ਪਾਲਣੇ ਆ, ਆਪਣਾ ਘਰ ਚਲਾਉਣਾ ਤੇ ਆਪਦੇ ਹਸਬੈਂਡ ਦੀ ਸਪੋਰਟ ਕਰਨੀ ਆ ਹਨਾ, ਆਪਣੀ ਫੈਮਿਲੀ ਦੀ ਸਪੋਰਟ ਕਰਨੀ ਆ, ਤੇ ਆਪਾਂ ਨੂੰ ਸਾਰਾ ਕੁਝ ਦੇਖਣਾ ਹੀ ਪੈਣਾ ਹਨਾ। ਚਲੋ ਆਪਾਂ ਪਰਮਾਤਮਾ ਦਾ ਸ਼ੁਕਰ ਕਰਿਆ ਕਰੀਏ ਹਨਾ, ਵੀ ਪਰਮਾਤਮਾ ਨੇ ਆਪਾਂ ਨੂੰ ਤੰਦਰੁਸਤੀ ਬਖਸ਼ੀ ਹੋਈ ਆ ਤੇ ਆਪਾਂ ਆਪਦੇ ਜਿਹੜੇ ਕੰਮਕਾਜ ਆ ਆਪਣੇ ਹੱਥੀਂ ਕਰ ਰਹੇ ਆ ਹਨਾ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਕੰਮ ਦਾ ਕੀ ਆ ਹਨਾ, ਇਹ ਤਾਂ ਹੋ ਹੀ ਜਾਣੇ ਆ। ਪਹਿਲਾਂ ਵਾਲੇ ਜ਼ਮਾਨੇ 'ਚ ਆਪਣੀਆਂ ਮੰਮੀਆਂ ਸੀ, ਕਿੰਨਾ ਕੰਮ ਕਰਦੀਆਂ ਸੀ ਤੇ ਉਹਨਾਂ ਨੂੰ ਕੋਈ ਬਿਮਾਰੀ ਸੀ? ਕੋਈ ਬਿਮਾਰੀ ਨਹੀਂ ਸੀ। ਉਹ ਸਵੇਰ ਤੋਂ ਲੱਗ ਜਾਂਦੀਆਂ ਸੀ, ਰਾਤ ਨੂੰ 10 ਵਜੇ ਤੱਕ ਵੀ ਕੰਮ ਕਰੀ ਜਾਂਦੀਆਂ ਸੀ ਹਨਾ। ਹੁਣ ਜਿਹੜੀਆਂ ਮੇਰੇ ਉਮਰ ਦੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਤਾਂ ਹੁਣ ਪਤਾ ਹੀ ਹੋਊਗਾ, ਜਿਵੇਂ ਆਪਣੀਆਂ ਮੰਮੀਆਂ ਪਹਿਲਾਂ ਘਰੇ ਕੰਮ ਕਰਦੀਆਂ ਸੀ, ਘਰੇ ਕੰਮ ਕਰਕੇ 9-10 ਵਜੇ ਨੂੰ ਕਪਾਹ ਵੀ ਚੁਗਣ ਜਾਂਦੀਆਂ ਹੁੰਦੀਆਂ ਸੀ। ਕਪਾਹਾਂ ਚੁਗਣੀਆਂ ਖੇਤ 'ਚ ਹਨਾ, ਮਿਰਚਾਂ ਵੀ ਤੋੜਨ ਜਾਣੀਆਂ, ਅਸੀਂ ਵੀ ਨਾਲ ਚਲੇ ਜਾਂਦੇ ਹੁੰਦੇ ਸੀਗੇ। ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਸੀ, ਸਾਡੀ ਮੰਮੀ ਹੁਣਾਂ ਨੇ ਜਾਣਾ ਕਪਾਹ ਚੁਗਣ, ਜਦੋਂ ਛੁੱਟੀਆਂ ਹੋਣੀਆਂ ਤੇ ਅਸੀਂ ਨਾਲ ਚਲੇ ਜਾਣਾ। ਸਾਨੂੰ ਬਹੁਤ ਚਾਅ ਹੁੰਦਾ ਸੀ ਵੀ ਚਲੋ ਚੱਲੀਏ, ਚਲੋ ਚੱਲੀਏ। ਉਹ ਸਮੇਂ ਜ਼ਿਆਦਾ ਵਧੀਆ ਸੀ ਹਨਾ, ਹੁਣ ਵਾਲੇ ਸਮੇਂ ਨਾਲੋਂ। ਤੇ ਚਲੋ ਕੋਈ ਨਾ, ਸਮੇਂ ਦਾ ਬਦਲਾਅ ਵੀ ਜ਼ਰੂਰੀ ਆ, ਤੇ ਪਰ ਇੰਨਾ ਵੀ ਬਦਲਾਅ ਨਹੀਂ ਜ਼ਰੂਰੀ ਹਨਾ। ਰਿਸ਼ਤਿਆਂ 'ਚ ਕਿੰਨੀ ਕੜੱਤਣ ਆਈ ਹੋਈ ਆ, ਕੋਈ ਕਿਸੇ ਨਾਲ ਮਿਲਵਰਤਨ ਨਹੀਂ ਹੈਗਾ ਤੇ ਕੋਈ ਪਿਆਰ ਹੀ ਨਹੀਂ ਲੋਕਾਂ ਨੂੰ ਕਿਸੇ ਨਾਲ ਹਨਾ, ਸਿਰਫ ਮਤਲਬ ਦੇ ਰਿਸ਼ਤੇ ਨੇ। ਤੇ ਪਰ ਇੰਨੇ ਮਤਲਬ ਦੇ ਮੈਂ ਤਾਂ ਕਹਿੰਦੀ ਵੀ ਨਹੀਂ ਹੋਣੇ ਚਾਹੀਦੇ। ਪਹਿਲਾਂ ਵਾਲੇ ਸਮੇਂ 'ਚ ਨਾ, ਮੈਂ ਅੱਜ ਯਾਦ ਕਰੀ ਜਾਵਾਂ, ਮੇਰੇ ਨਾ ਚਾਰ ਭੂਆ ਜੀ ਆ ਤੇ ਡੈਡੀ ਹੋਣੀ ਤਿੰਨ ਭਰਾ ਨੇ।
ਸਾਡੇ ਘਰ 'ਚ ਜਿਵੇਂ ਅੱਜ ਵੀ ਇਹੀ ਰੀਤ ਆ ਵੀ ਜਿਹੜਾ ਕੋਈ ਵੀ ਘਰ ਦਾ ਕੰਮ ਆ ਵੀ ਮੇਰੀ ਭੂਆ ਜੀਆਂ ਤੋਂ ਪੁੱਛੇ ਬਿਨਾਂ ਅਸੀਂ ਕਰਦੇ ਨਹੀਂ ਹੈਗੇ। ਮੇਰੇ ਸਭ ਤੋਂ ਵੱਡੇ ਭੂਆ ਜੀ ਆ, ਸੁਖਦੇਵ ਕੌਰ ਭੂਆ ਜੀ ਆ ਮੇਰੇ ਦੁਆਬੇ ਦੇ ਵਿੱਚ। ਤੇ ਕੋਈ ਵੀ ਕੰਮ ਆ, ਮੰਮੀ ਹੁਣੀ ਕਹਿਣਗੇ ਨਹੀਂ ਵੀ ਪਹਿਲਾਂ ਭੈਣ ਜੀ ਦੀ ਰਾਏ ਲੈਣੀ ਆ। ਸਾਨੂੰ ਵੀ ਜਾਣੀ ਦੀ ਬਾਅਦ ਚ ਪੁੱਛਦੇ ਆ, ਕਿੰਨੀ ਖੁਸ਼ੀ ਹੁੰਦੀ ਉਹ ਤੇ ਉਹ ਭੂਆ ਜੀ ਨੂੰ ਕਿੰਨੀ ਖੁਸ਼ੀ ਹੁੰਦੀ ਉਹ ਵੀ ਮੇਰੇ ਪੇਕਿਆਂ 'ਚ ਮੇਰਾ ਕਿੰਨਾ ਮਾਣ ਤਾਣ ਆ, ਹਨਾ। ਤੇ ਕੋਈ ਵੀ ਗੱਲ ਹੋਵੇ ਕਹਿਣਗੇ ਵੀ ਨਹੀਂ, ਪਹਿਲਾਂ ਵੀ ਉਹਨੂੰ ਪੁੱਛ ਲਈਏ ਕਿਵੇਂ ਸਲਾਹ ਕਰਨੀ ਹੈ, ਕਿਵੇਂ ਆ, ਹਨਾ। ਤੇ ਤੁਹਾਨੂੰ ਨਾ ਮੈਂ ਇੱਕ ਦੱਸਦੀ ਆ, ਥੋੜੇ ਕੁ ਟਾਈਮ ਦੀ ਗੱਲ ਆ। ਮੇਰੇ ਨਾ ਪੇਕਿਆਂ ਨੇ ਅਖੰਡ ਪਾਠ ਰਖਾਇਆ ਸੀਗਾ, ਜਨਵਰੀ 'ਚ ਸੀ। ਤੇ ਅਸੀਂ ਸਾਰੀਆਂ, ਅਸੀਂ ਚਾਰੇ ਭੈਣਾਂ ਚਲੀਆਂ ਗਈਆਂ, ਦੋ ਮੇਰੇ ਤਾਇਆ ਜੀ ਦੀ ਬੇਟੀਆਂ ਵਾਂ, ਦੋ ਭੈਣਾਂ ਅਸੀਂ ਤੇ ਦੂਜੀ ਜਿਹੜੀ ਵੱਡੀ ਭੈਣ ਆ, ਉਹ ਮੇਰੀ ਭੈਣ ਬਾਹਰ ਆ ਅਮਰੀਕਾ ਤੋਂ, ਉਹ ਨਹੀਂ ਸੀ ਆਈ। ਜਦੋਂ ਅਸੀਂ ਚਲੀਆਂ ਗਈਆਂ ਤੇ ਜਾ ਕੇ ਤਾਂ ਬਹਿ ਗਈਆਂ ਹਨਾ, ਪਰ ਸਾਨੂੰ ਖਾਲੀ ਖਾਲੀ ਜਿਹਾ ਲੱਗੇ ਵੀ ਆਏਂ ਹਨਾ, ਜਿੰਨਾ ਟਾਈਮ ਭੂਆ ਜੀ ਨਹੀਂ ਆਏ ਸਾਡੇ ਵੱਡੇ ਹੋਏ, ਉਹਨਾਂ ਨਾਲ ਰੌਣਕ ਹੀ ਇੰਨੀ ਆ ਵੀ ਐਂ ਭਰਿਆ ਭਰਿਆ ਘਰ ਲੱਗਦਾ। ਤੇ ਅਸੀਂ ਤਾਂ ਮੇਰੀ ਛੋਟੀ ਸਿਸਟਰ ਨੂੰ ਅਸੀਂ ਕਿਹਾ ਵੀ ਨਹੀਂ, ਪਹਿਲਾਂ ਭੂਆ ਜੀ ਨੂੰ ਲੈ ਕੇ ਆਓ। ਫਿਰ ਉਹ ਦੁਆਬੇ 'ਚ ਨੇ ਮੇਰੇ ਭੂਆ ਜੀ, ਤੇ ਗਏ ਤੇ ਜਾ ਕੇ ਉਹਨੂੰ ਲੈ ਕੇ ਆਈ। ਤੇ ਜਦੋਂ ਆ ਗਏ ਸਾਡੇ ਤਾਂ ਚਿਹਰੇ ਹੀ ਖਿੜ ਗਏ ਵੀ ਸਾਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ। ਤੇ ਪਰਮਾਤਮਾ ਮੈਂ ਕਹਿੰਦੀ ਹੁੰਦੀ ਵੀ ਉਹਨਾਂ ਦੀ ਉਮਰ ਆ ਜਿਹੜੀ ਲੰਮੀ ਕਰੇ। ਤੇ ਮੰਮੀ ਹੁਣੀ ਵੀ ਇੰਨਾ ਜ਼ਿਆਦਾ ਉਹਨਾਂ ਦਾ ਹਨਾ ਪਿਆਰ ਆ, ਤੇ ਬਹੁਤ ਜ਼ਿਆਦਾ ਭੂਆ ਜੀ ਵੀ ਮੇਰੇ ਬਹੁਤ ਜ਼ਿਆਦਾ ਕਰਦੇ ਆ ਸਾਡਾ। ਪਰਮਾਤਮਾ ਮੈਂ ਤਾਂ ਕਹਿੰਦੀ ਹੁੰਦੀ ਆ ਵੀ ਸਾਰੇ ਨਣਦ ਭਰਜਾਈਆਂ ਦਾ ਆਈਂ ਰੱਖੇ। ਨਣਦਾਂ ਵੀ ਜੇ ਚੰਗੀਆਂ ਫਿਰ ਭਰਜਾਈਆਂ ਵੀ ਚੰਗੀਆਂ, ਜੇ ਭਰਜਾਈਆਂ ਚੰਗੀਆਂ ਫਿਰ ਨਣਦਾਂ ਵੀ ਚੰਗੀਆਂ, ਹਨਾ। ਪਰ ਜਿਹੜੀ ਧੀ ਆ ਹਨਾ, ਇਹ ਘਰ ਦਾ ਮਾਣ ਹੁੰਦੀ ਆ। ਤੇ ਸਾਰੀਆਂ ਭਰਜਾਈਆਂ ਨੂੰ ਚਾਹੀਦਾ ਵੀ ਉਹ ਕਿਹੜਾ ਵਿਚਾਰੀ ਨੇ ਰੋਜ਼ ਬੈਠੀ ਰਹਿਣਾ। ਤੇ ਅੱਗੇ ਜਿਵੇਂ ਛੁੱਟੀਆਂ 'ਚ ਕਿੰਨਾ ਕਿੰਨਾ ਦਿਨ ਰਹਿ ਜਾਂਦੀਆਂ ਹੁੰਦੀਆਂ ਸੀ ਨਾ, ਦੋਹਤੇ ਦੋਹਤੀਆਂ ਕਿੰਨੇ ਆਏ ਹੁੰਦੇ ਸੀ। ਇਸ ਵਾਰੀ ਨਾ ਜਿਵੇਂ ਇਸ ਵਾਰੀ ਵੀ 2-3 ਸਾਲ ਤੋਂ ਹੀ ਦੇਖ ਰਹੇ ਆ, ਕੋਈ ਬੱਚੇ ਹੀ ਨਹੀਂ ਆਉਂਦੇ, ਪਤਾ ਹੀ ਨਹੀਂ। ਅੱਗੇ ਤਾਂ ਜਦੋਂ ਨਾ ਜੂਨ ਦੀਆਂ ਛੁੱਟੀਆਂ ਹੋ ਜਾਣੀਆਂ ਤੇ ਗਲੀ 'ਚ ਇੰਨਾ ਰੌਲਾ ਜਾਂ ਕਿਤੇ ਵੀ ਘਰਾਂ 'ਚ ਹਨਾ, ਦੋਹਤੇ ਦੋਹਤੀਆਂ ਨੇ ਇਕੱਠੇ ਹੋ ਜਾਣਾ, ਖੇਡਣਾ, ਸਾਰਾ ਦਿਨ ਨਹੀਂ ਸੀ ਟਿਕਦੇ। ਅੱਗੇ ਲਾਈਟਾਂ ਨਹੀਂ ਵੀ ਇੰਨੀ, ਜਿਵੇਂ ਹੁਣ ਸਹੂਲਤ ਆ ਲਾਈਟਾਂ ਦੀ, ਇੰਨੀ ਨਹੀਂ ਸੀ ਹਨਾ ਅੱਗੇ ਸਹੂਲਤ ਹੁੰਦੀ। ਹੁਣ ਤਾਂ ਸਾਰਾ ਦਿਨ ਆ ਜਿਹੜੇ ਬੱਚੇ ਆ ਏਸੀ 'ਚ ਬੈਠੇ ਰਹਿੰਦੇ ਆ ਹਨਾ, ਤੇ ਪਤਾ ਹੀ ਨਹੀਂ ਵੀ ਆਂਢ ਗੁਆਂਢ ਦੇ ਸਾਡੇ ਦੋਹਤੇ ਦੋਹਤੀਆਂ ਆਏ ਆ ਜਾਂ ਹਨਾ ਕੁਛ ਵੀ ਆ। ਤੇ ਅੱਗੇ ਆਪਾਂ ਸਾਰਿਆਂ ਨੇ ਜਿਵੇਂ ਆਂਢ ਗੁਆਂਢ ਦੇ ਵੀ ਦੋਹਤੇ ਦੋਹਤੀਆਂ ਆਏ ਹੋਣੇ, ਇਕੱਠਿਆਂ ਨੇ ਖੇਡੀ ਜਾਣਾ ਹਨਾ। ਦਰਖਤਾਂ ਥੱਲੇ ਸਾਰਾ ਦਿਨ ਪਰਚੀਆਂ ਖੇਡਦੇ ਹੁੰਦੇ ਸੀ, ਰਾਜਾ ਵਜ਼ੀਰ ਹਨਾ, ਜਾਂ ਤਾਸ਼ ਖੇਡੀ ਜਾਣੀ, ਡੀਕਰੀ ਪਾੜਾ, ਰੋੜੇ। ਹੁਣ ਦੇ ਜਵਾਕ ਪਤਾ ਕਿਹੜੀਆਂ ਗੱਲਾਂ ਕਰਦੇ ਹੁੰਦੇ ਆ? ਤੂੰ ਮੇਰੀ ਇੰਸਟਾਗ੍ਰਾਮ ਤੇ ਆਈਡੀ ਫੋਲੋ ਕਰ ਲਈ, ਪਬਜੀ ਗੇਮ ਖੇਡਦਾ ਹੁੰਨਾ? ਆਹ ਗੱਲਾਂ ਜਵਾਕਾਂ ਕੋਲੇ। ਮੇਰੀ ਵੀਡੀਓ ਦੇਖੀ ਸੀ, ਮੇਰੀ ਵੀਡੀਓ ਦੀ ਸਟੋਰੀ ਲਾਤੀ, ਆਹ ਗੱਲਾਂ। ਪਤਾ ਹੀ ਨਹੀਂ ਕੀ ਚੀਜ਼ਾਂ, ਕੀ ਖੇਡਾਂ। ਕਿਸੇ ਕੁੜੀ ਨੂੰ ਪੁੱਛ ਲਓ ਹਨਾ ਛੋਟੀਆਂ, ਪਰ ਇਹ ਬੱਚਿਆਂ ਦਾ ਤਾਂ ਨਹੀਂ ਕਸੂਰ, ਇਹ ਤਾਂ ਮੈਨੂੰ ਲੱਗਦਾ ਵੀ ਆਪਣਾ ਹੀ ਕਸੂਰ ਆ। ਆਪਾਂ ਬੱਚਿਆਂ ਨੂੰ ਜੇ ਆਪਾਂ ਇਹ ਚੀਜ਼ਾਂ ਸਿਖਾਵਾਂਗੇ ਫੇਰ ਆ ਹਨਾ।
ਜਿਵੇਂ ਹੁਣ ਪੁਰਾਣੀਆਂ ਖੇਡਾਂ, ਰੋੜੇ, ਡੀਕਰੀ ਪਾੜਾ, ਸੋਹਣ ਛਲਿੱਕਾ, ਕੋਟਲਾ ਛਪਾਕੀ, ਆਪਾਂ ਵੀ ਖੇਡੀਏ ਨਾਲ ਬੱਚਿਆਂ ਦੇ, ਬੱਚੇ ਕਿਵੇਂ ਨਾ ਖੇਡਣਗੇ, ਨਾਲੇ ਤਾਂ ਫੋਨਾਂ ਤੋਂ ਦੂਰ ਹੋਣਗੇ। ਤੇ ਆਪਾਂ ਨੂੰ ਸਾਰਿਆਂ ਨੂੰ ਇਹ ਹੰਭਲਾ ਮਾਰਨਾ ਪੈਣਾ, ਹਨਾ। ਤੇ ਪਰ ਹੁਣ ਜਿਹੜਾ ਹੁਣ ਦੇਖਦੇ ਆ ਨਾ, ਬੱਚੇ ਵੀ ਬਾਹਰ ਨਿਕਲ ਕੇ ਨਹੀਂ ਖੁਸ਼ ਹੈਗੇ, ਵੀ ਏਸੀ ਚੱਲਦਾ ਹੋਵੇ, ਟੀਵੀ ਚੱਲਦਾ ਹੋਵੇ ਤੇ ਮੂਹਰੇ ਬਹਿ ਜਾਈਏ ਅਸੀਂ। ਅੱਗੇ ਇੱਕ ਤਾਂ ਹਨਾ ਵੀ ਲਾਈਟ ਆ ਜਿਹੜੀ ਚਲੀ ਜਾਣੀ, ਘਰਾਂ 'ਚ ਇੰਨੀ ਸਹੂਲਤ ਨਹੀਂ ਹੁੰਦੀ ਸੀ, ਇਨਵਰਟਰ ਵੀ ਹੁਣ ਹੀ ਆਏ 8-10 ਕੁ ਸਾਲ ਦੇ। ਤੇ ਆਪਾਂ ਬਾਹਰ ਨਿਕਲ ਕੇ ਬਹਿ ਜਾਣਾ ਸਾਰੀ ਗਲੀ ਦੀਆਂ ਹਨਾ, ਜਾਂ ਸਾਰੇ ਆਪਣੇ ਜਿਵੇਂ ਪੱਤੀ ਦੇ ਕਹਿ ਦਿੰਦੇ ਆ, ਘਰਾਂ ਘਰਾਂ ਦੀਆਂ, ਆਪਾਂ ਕਿੰਨੇ ਦੁੱਖ ਸੁੱਖ ਫਰੋਲਦੇ ਸੀ ਤੇ ਆਪਾਂ ਨੂੰ ਕੋਈ ਬਿਮਾਰੀ ਵੀ ਨਹੀਂ ਸੀਗੀ। ਇੱਕ ਦੂਜੇ ਨਾਲ ਕਿਸੇ ਧੀ ਦਾ ਦੁੱਖ ਹਨਾ, ਕਿਸੇ ਪੁੱਤ ਦਾ, ਕੁਛ ਵੀ ਲਾ ਲਓ ਹਨਾ, ਸਾਰੇ ਦੁੱਖ ਸੁੱਖ ਫਰੋਲਦੀਆਂ ਸੀ ਇੱਕ ਦੂਜੇ ਨਾਲ, ਇੱਕ ਦੂਜੇ ਦੇ ਆਪਾਂ ਦੁੱਖ ਸੁੱਖ ਦੇ ਸਾਥੀ ਵੀ ਬਣਦੇ ਸੀ। ਜੇ ਸੁੱਖ ਆ ਤੇ ਆਪਾਂ ਤਾਂ ਵੀ ਭੱਜੇ ਆਉਣਾ। ਮੈਨੂੰ ਨਾ ਯਾਦ ਆ ਵੀ ਜਿਵੇਂ ਅੱਗੇ ਵਿਆਹ ਹੁੰਦੇ ਸੀ, ਹੁਣ ਤਾਂ ਲੌਸਮੈਂਟ ਵੀ ਨਹੀਂ ਕਰਾਉਂਦੇ ਵੀ ਭਾਈ ਦੁੱਧ ਦੇ ਜੋ। ਅੱਗੇ ਨਾ ਲੌਸਮੈਂਟ ਵੀ ਕਰਾਉਣੀ ਤੇ ਜੇ ਆਪਾਂ ਨਾਨਕੀ ਛੱਕ ਵੀ ਜਾਣਾ, ਆਪਣੇ ਆਂਢ ਗੁਆਂਢ ਸਾਰਾ ਸਰੀਕਾ ਜਿਹੜਾ ਦੁੱਧ ਦੇ ਕੇ ਜਾਂਦਾ ਹੁੰਦਾ ਸੀ ਵੀ ਭਾਈ ਇਹਨਾਂ ਨੇ ਨਾਨਕੀ ਛੱਕ ਜਾਣਾ, ਦੁੱਧ ਲੈ ਵੀ ਇਹਨਾਂ ਦੇ ਘਰੇ ਦੇ ਆਓ। ਹੁਣ ਤਾਂ ਸਾਰਾ ਕੁਛ ਆ ਜਿਹੜਾ ਰੈਡੀਮੇਡ ਹੀ ਆ, ਪੈਲਸਾਂ 'ਚ ਆਪਾਂ ਵਿਆਹ ਕਰ ਲੈਂਦੇ ਆ। ਵਿਆਹ ਵੀ ਕਾਹਦਾ ਹੁੰਦਾ ਵਾ, ਸੁਬਾਹ ਆਉਂਦੇ ਆ, ਸ਼ਾਮ ਨੂੰ ਵਿਆਹ ਖਤਮ। ਤੇ ਅੱਗੇ ਅਸੀਂ ਜਦੋਂ ਵਿਆਹ ਜਾਣਾ ਵੀ ਆਪਦੀਆਂ ਜਿਹੜੀਆਂ ਤਾਈਆਂ ਚਾਚੀਆਂ ਦੇ, ਭਤੀਜਿਆਂ ਦੇ ਵੀ, ਸਭ ਦੇ ਨਾਲ, ਤੇ ਕਿੰਨੇ ਕਿੰਨੇ ਦਿਨ ਅਸੀਂ ਮੁੜ ਕੇ ਨਹੀਂ ਆਉਂਦੇ ਹੁੰਦੇ ਸੀ। ਤਾਈਆਂ ਚਾਚੀਆਂ ਵੀ ਬਹੁਤ ਚੰਗੀਆਂ ਸੀ ਉਹ ਸਮੇਂ ਦੀਆਂ ਤਾਂ, ਚੰਗੀਆਂ ਸੀ। ਮੇਰੀਆਂ ਦੋ ਤਾਈਆਂ ਸੀ ਤੇ ਅਸੀਂ ਕਦੇ ਉਹਨਾਂ ਨੂੰ ਤਾਈ ਜੀ ਨਹੀਂ ਸੀ ਕਿਹਾ, ਅਸੀਂ ਵੱਡੀ ਬੀਬੀ, ਛੋਟੀ ਬੀਬੀ ਐਂ ਕਹਿੰਦੇ ਹੁੰਦੇ ਸੀ। ਤੇ ਸਾਨੂੰ ਸਾਡੀ ਮੰਮੀ ਨੇ ਨਹੀਂ ਸੀ ਕਦੇ ਵੀ ਨਿਭਾਇਆ। ਤੇ ਸਾਡੀ ਵੱਡੀ ਬੀਬੀ ਹੁਣ ਵੀ ਜਿਉਂਦੇ ਆ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ। ਤੇ ਵੀ ਇੰਨਾ ਪਿਆਰ ਸੀ ਹਨਾ, ਫਰਕ ਨਹੀਂ ਸੀ ਕਰਦਾ ਕੋਈ ਜਵਾਕਾਂ 'ਚ ਵੀ ਇਹ ਮੇਰੇ ਜਵਾਕ ਆ, ਇਹ ਤੇਰੇ, ਸਾਰੇ ਘੂਰ ਦਿੰਦੇ ਸੀ, ਕੁੱਟ ਵੀ ਦਿੰਦੇ ਸੀ। ਹੁਣ ਤਾਂ ਦਾਦੀਆਂ ਵੀ ਮਾਰ ਦਿੰਦੀਆਂ ਜੇ ਜਵਾਕਾਂ ਦੀ ਹਨਾ, ਆਪਾਂ ਨੂੰ ਗੁੱਸਾ ਲੱਗਦਾ ਵੀ ਕਿਉਂ ਮਾਰਦੇ ਆ। ਮੈਂ ਵੀ ਕਰ ਲੈਂਦੀ ਆ ਕਦੇ ਕਦੇ ਗੁੱਸਾ, ਪਤਾ ਨਹੀਂ ਕਿਉਂ, ਸਮਾਂ ਹੀ ਇਹੋ ਜਿਹਾ ਹਨਾ। ਪਰ ਨਹੀਂ, ਉਹਨਾਂ ਦਾ ਵੀ ਹੱਕ ਆ ਹਨਾ, ਮਾਰਨਾ ਚਾਹੀਦਾ ਉਹਨਾਂ ਨੂੰ ਵੀ। ਚੱਲ ਕੋਈ ਨਾ, ਆਪਾਂ ਮਾਵਾਂ ਆਪਾਂ ਨੂੰ ਜ਼ਿਆਦਾ ਦੁੱਖ ਲੱਗਦਾ ਥੋੜਾ ਜਿਹਾ, ਤੇ ਉਹਨਾਂ ਨੇ ਵੀ ਸਿੱਟੇ ਨਹੀਂ ਹੁੰਦੇ ਹਨਾ ਜਵਾਕ। ਤੇ ਬਾਕੀ ਅੱਜ ਆਪਣਾ ਸੀਗਾ ਫਸਟ ਡੇ ਸਕੂਲ ਦਾ, ਜਾ ਆਏ ਆ ਆਪਾਂ, 12 ਵਜੇ ਛੁੱਟੀ ਹੋ ਗਈ ਸੀਗੀ। ਡਿਊਟੀ ਤਾਂ ਕਰਨੀ ਪੈਣੀ ਆ ਹਨਾ, ਚਾਹੇ ਔਖੀ ਲੱਗੇ ਚਾਹੇ ਸੌਖੀ ਲੱਗੇ। ਤੇ ਜਦੋਂ ਪੜ੍ਹੇ ਲਿਖੇ ਆ ਫਿਰ ਆਪਾਂ ਨੂੰ ਉਹ ਚੀਜ਼ ਦਾ ਫਾਇਦਾ ਲੈਣਾ ਚਾਹੀਦਾ। ਜੇ ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਵਾ ਹਨਾ, ਆਪਦੇ ਘਰੇ ਨਾ ਬੈਠੋ, ਬਹੁਤ ਹੈਲਪ ਹੁੰਦੀ ਆ, ਆਪਾਂ ਆਪਦੀ ਹੋਈ ਚੀਜ਼ ਲੈ ਲੈਂਦੀਆਂ ਕੋਈ।
ਘਰ ਦੀ ਲੈ ਲੈਂਦੇ ਆ, ਕਿੰਨੀ ਚੀਜ਼ ਬਣਾ ਲੈਂਦੇ ਆ। ਨਹੀਂ ਆਪਾਂ ਨੂੰ ਐਂ ਮੰਗਣੇ ਪੈਂਦੇ ਆ ਨਾ, ਪੈਸੇ ਦੇ ਦਿਓ। ਚਲੋ ਜਵਾਬ ਤਾਂ ਆਪਾਂ ਨੂੰ ਨਹੀਂ ਮਿਲਦਾ, ਪਰ ਖੁਸ਼ੀ ਹੁੰਦੀ ਆ ਹਨਾ, ਕਮਾ ਕੇ ਬੱਚੇ ਨੂੰ ਚੀਜ਼ ਲੈ ਕੇ ਦੇਵਾਂਗੇ, ਘਰ ਦੀ ਲੈ ਕੇ ਦੇਵਾਂਗੇ, ਆਪਦੀ ਸੱਸ ਨੂੰ ਲੈ ਕੇ ਦੇਵਾਂਗੇ। ਸੱਸ ਵੀ ਫਿਰ ਖੁਸ਼ ਹੋ ਜਾਂਦੀ ਹੈ ਨਾ ਵੀ ਮੇਰੀ ਨੂੰਹ ਨੇ ਮੈਨੂੰ ਸੂਟ ਲੈਤਾ। ਵੈਸੇ ਤਾਂ ਉਹਨਾਂ ਦਾ ਹੀ ਆ ਸਾਰਾ ਕੁਝ, ਚਲੋ ਆਪਣੇ ਪੇਰੈਂਟਸ ਦਾ ਹੀ, ਉਹਨਾਂ ਦਾ ਨਾਲ ਹੀ ਆ ਸਾਰਾ ਕੁਝ, ਉਹਨਾਂ ਨੇ ਹੀ ਆਪਾਂ ਨੂੰ ਦੇਣਾ ਹਨਾ। ਤੇ ਸਾਰਿਆਂ ਨੂੰ ਆਪਦੀ ਜਿਹੜੀ ਤੁਹਾਡੇ ਕੋਲ ਕੋਈ ਗੁਣ ਆ, ਉਹ ਗੁਣ ਨੂੰ ਆਪਦੇ ਨੂੰ ਯੂਜ਼ ਕਰਨਾ ਚਾਹੀਦਾ, ਵਰਤਣਾ ਚਾਹੀਦਾ ਹਨਾ। ਤੇ ਐਵੇਂ ਪੜ੍ਹ ਲਿਖ ਕੇ ਜਾਂ ਤੁਹਾਡੇ 'ਚ ਕੋਈ ਟੈਲੈਂਟ, ਆਪਾਂ ਘਰੇ ਬੈਠ ਜਾਂਦੇ ਆ, ਕੰਮ ਆ ਜਿਹੜੇ ਹਨਾ, ਇਹ ਤਾਂ ਹੋ ਹੀ ਜਾਣੇ ਆ। ਵੀ ਪਹਿਲਾਂ ਦੇਖ ਲਓ, ਆਪਾਂ ਸੁਬਾਹ ਸਾਰੀਆਂ ਹੀ ਮੇਰੀਆਂ ਭੈਣਾਂ ਆਪਣੀ ਤਾਂ ਅੱਧੀ ਉਮਰ ਐਂ ਸੋਚਦੀਆਂ ਦੀ ਲੰਘ ਜਾਣੀ ਆ ਵੀ ਸਵੇਰ ਦੀ ਰੋਟੀ ਕਾਹਦੇ ਨਾਲ ਖਾਣੀ ਆ ਤੇ ਸ਼ਾਮ ਦੀ ਰੋਟੀ ਕਾਹਦੇ ਨਾਲ ਖਾਣੀ ਆ, ਦੁਪਹਿਰੇ ਕੀ ਦੇਣਾ ਜਵਾਕਾਂ ਨੂੰ ਖਾਣ ਨੂੰ ਹਨਾ। ਆਪਾਂ ਤਾਂ ਦਾਲਾਂ ਧਰਨ ਦੇ ਫਿਕਰ 'ਚ ਹੀ ਲੱਗੀਆਂ ਰਹਿੰਦੀਆਂ ਵਾ, ਇਹ ਤਾਂ ਚੱਲੀ ਜਾਣਾ। ਵਧੀਆ ਆਪਦੀ ਜੌਬ ਕਰੋ, ਘਰ ਦੇ ਖਰਚੇ ਚਲਾਓ ਹਨਾ, ਆਪਦੀ ਫੈਮਿਲੀ ਦੀ ਸਪੋਰਟ ਕਰੋ। ਤੇ ਜੇ ਤੁਹਾਡੇ 'ਚ ਕੋਈ ਟੈਲੈਂਟ ਆ, ਕਿਸੇ ਨੂੰ ਸਿਲਾਈ ਆਉਂਦੀ ਆ, ਕਢਾਈ ਆਉਂਦੀ ਆ, ਕੋਈ ਟਿਊਸ਼ਨਾਂ ਪੜ੍ਹਾ ਸਕਦਾ ਹਨਾ। ਮੈਂ ਜਦੋਂ ਪੜ੍ਹਾਉਂਦੀ ਨਹੀਂ ਸੀ, ਸਕੂਲ ਨਹੀਂ ਸੀ ਲੱਗੀ ਹੋਈ, ਮੈਂ ਘਰੇ ਬਹੁਤ ਟਿਊਸ਼ਨਾਂ ਪੜ੍ਹਾਈਆਂ, ਮੈਂ 40-40 ਬੱਚੇ ਟਿਊਸ਼ਨਾਂ ਪੜ੍ਹਾਏ ਆ। ਟਿਊਸ਼ਨਾਂ ਵੀ ਵਧੀਆ ਵਾ, ਟਿਊਸ਼ਨਾਂ ਪੜ੍ਹਾਓ ਘਰੇ ਹਨਾ। ਹੋਰ ਜਿਵੇਂ ਕੁਕਿੰਗ ਦਾ ਆਉਂਦਾ ਮੇਰੀਆਂ ਭੈਣਾਂ ਨੂੰ, ਉਹ ਕੁਕਿੰਗ ਦਾ ਵੀ ਬਣਾ ਸਕਦੀਆਂ ਆਪਦਾ ਬਲੌਗ। ਤੇ ਸਗੋਂ ਦੀ ਸਪੋਰਟ ਆ, ਇਹ ਫੈਮਿਲੀ ਦੀ ਸਪੋਰਟ ਆ ਹਨਾ, ਇਹ ਕੋਈ ਗਲਤ ਕੰਮ ਨਹੀਂ ਹੈਗਾ। ਬਾਕੀ ਜਿਵੇਂ ਪਰਿਵਾਰ ਕਹਿੰਦਾ, ਆਪਦੇ ਪਰਿਵਾਰ ਦੇ ਨਾਲ ਸਹਿਮਤ ਹਨਾ। ਤੇ ਕਮੈਂਟ ਤੁਸੀਂ ਬਹੁਤ ਸੋਹਣੇ ਕਰਦੇ ਆ, ਜਿੰਨੇ ਵਿਊ ਹੁੰਦੇ ਆ ਓਨੇ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਸਾਨੂੰ ਜ਼ਰੂਰ ਕਰ ਦਿਓ। ਤੇ ਆਪਾਂ ਪਿੰਡਾਂ ਵਾਲੇ ਆ, ਪਿੰਡਾਂ ਵਾਲੇ ਤਾਂ ਇੱਕ ਦੂਜੇ ਦੀ ਬਹੁਤ ਸਪੋਰਟ ਕਰਦੇ ਹੁੰਦੇ ਆ, ਵੱਧ ਤੋਂ ਵੱਧ ਕਰਿਆ ਕਰੋ। ਸ਼ਹਿਰਾਂ ਵਾਲੇ ਵੀ ਬਹੁਤ ਕਰਦੇ ਆ, ਬਹੁਤ ਮੈਂ ਮੈਸੇਜ ਦੇਖਿਆ ਨਾ, ਇਹ ਸੰਗਰੂਰ ਤੋਂ ਆਏ ਹੋਏ ਸੀ, ਹੋਰ ਪਟਿਆਲੇ ਤੋਂ, ਬਹੁਤ ਮਤਲਬ ਸ਼ਹਿਰਾਂ ਦੇ, ਲੁਧਿਆਣੇ ਤੋਂ, ਜਗਰਾਉਂ ਤੋਂ, ਵੀ ਅਸੀਂ ਇੱਥੋਂ ਆ ਭੈਣੇ, ਅਸੀਂ ਇੱਥੋਂ ਆ। ਤੇ ਖੁਸ਼ੀ ਬਹੁਤ ਹੁੰਦੀ ਹੈ ਕਮੈਂਟ ਪੜ੍ਹ ਕੇ, ਵੀ ਚੰਗਾ ਲੱਗਦਾ ਹਨਾ। ਤੇ ਪਿਛਲੀ ਵੀਡੀਓ 'ਚ ਆਪਾਂ ਇੱਕ ਸਵਾਲ ਪੁੱਛਿਆ ਸੀ ਭਾਂਡੇ ਦਾ ਹਨਾ, ਇੱਕ ਭਾਂਡਾ ਦਿਖਾਇਆ ਸੀ, ਉਹ ਸਾਰੀਆਂ ਮੇਰੀਆਂ ਭੈਣਾਂ ਨੇ ਬਹੁਤ ਜਵਾਬ ਦਿੱਤਾ। ਤੇ ਧੰਨਵਾਦ ਕਰਦੇ ਆ ਭੈਣੋ, ਵਧੀਆ ਗੱਲ ਆ, ਸਾਰਿਆਂ ਨੂੰ ਪਤਾ। ਸਗੋਂ ਦੀ ਸਵਾਲ ਆਪਾਂ ਤਾਂ ਹੀ ਪੁੱਛਦੇ ਹੁੰਦੇ ਆ ਵੀ ਇੱਕ ਕਿਉਰਿਓਸਿਟੀ ਜਿਹੀ ਰਹਿੰਦੀ ਆ ਹਨਾ, ਪਤਾ ਲੱਗ ਜਾਂਦਾ ਆਪਾਂ ਨੂੰ। ਅੱਜ ਦਾ ਸਵਾਲ ਮੈਂ ਤੁਹਾਨੂੰ ਪੁੱਛਣ ਲੱਗੀ ਆ, ਤੇ ਜਿਹੜਾ ਅੱਜ ਦਾ ਸਵਾਲ ਆ ਹਨਾ, ਉਹ ਮੈਂ ਤੁਹਾਨੂੰ ਪੁੱਛਦੀ ਆ, ਆਲਾ ਕਿਸ ਨੂੰ ਕਿਹਾ ਜਾਂਦਾ ਤੇ ਆਲੇ ਦੀ ਵਰਤੋਂ ਕਾਹਦੇ ਲਈ ਆਪਾਂ ਕਰਦੇ ਸੀ? ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਸਾਡੇ ਸਮੇਂ ਦੀਆਂ, ਉਹਨਾਂ ਨੂੰ ਤਾਂ ਜ਼ਰੂਰ ਪਤਾ ਹੋਊਗਾ ਵੀ ਆਲਾ ਕੀ ਹੁੰਦਾ ਸੀ, ਕਾਹਦੇ ਲਈ ਆਪਾਂ ਵਰਤਦੇ ਸੀ। ਕੱਚੇ ਘਰਾਂ 'ਚ ਹੁੰਦੇ ਸੀ ਇਹ ਹਨਾ। ਤੇ ਇਹ ਹੁਣ ਵਾਲੀ ਟੈਕਨੋਲੋਜੀ ਨੇ ਉਹ ਚੀਜ਼ਾਂ ਸਾਰੀਆਂ ਭੁਲਾਤੀਆਂ, ਤੇ ਪਰ ਮੇਰੇ ਵਾਲੀਆਂ ਜਿਹੜੀਆਂ ਭੈਣਾਂ ਮੇਰੀ ਉਮਰ ਦੀਆਂ ਜਾਂ ਮੈਥੋਂ ਪਹਿਲਾਂ ਦੀਆਂ ਮੇਰੀਆਂ ਮਾਤਾਵਾਂ, ਉਹਨਾਂ ਨੂੰ ਇਹ ਚੀਜ਼ ਬਾਰੇ ਜ਼ਰੂਰ ਪਤਾ ਹੋਊ ਵੀ ਆਲਾ ਕਿਸ ਨੂੰ ਕਿਹਾ ਜਾਂਦਾ ਸੀ। ਇਹਦਾ ਉੱਤਰ ਜ਼ਰੂਰ ਦਿਓ। ਤੇ ਬਲੌਗ ਦਾ ਆਪਾਂ ਕਰਦੇ ਆਂ ਇੱਥੇ ਹੀ ਐਂਡ।
ਮਿਲਦੇ ਹਾਂ ਇੱਕ ਨਵੇਂ ਜਿਹੇ ਬਲੌਗ ਨਾਲ। ਤੁਹਾਨੂੰ ਸਾਡਾ ਅੱਜ ਦਾ ਮੇਰਾ ਇਹ ਬਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸੋ। ਕਮੈਂਟ ਜਰੂਰ ਕਰਿਆ ਕਰੋ ਭੈਣੇ, ਕਮੈਂਟ ਜਰੂਰ ਕਰਿਆ ਕਰੋ। ਤੇ ਜਿੰਨੇ ਜਾਣੇ ਵੀ ਇਸ ਬਲੌਗ ਨੂੰ ਦੇਖੋਗੇ, ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਵੀ ਕਰਿਓ ਤੇ ਵੱਧ ਤੋਂ ਵੱਧ ਜਿਹੜੀ ਸਪੋਰਟ ਕਰਿਓ। ਤੁਹਾਡੀ ਸਪੋਰਟ ਨਾਲ ਹੀ ਆ ਸਾਰਾ ਕੁਝ, ਹੈ ਨਾ? ਤੇ ਜੇ ਤੁਹਾਡੇ ਮਨ 'ਚ ਕੋਈ ਵਿਚਾਰ ਵੀ ਹੁੰਦੇ ਆ ਵੀ ਭੈਣੇ ਆਹ ਵਿਸ਼ੇ ਤੇ ਵੀਡੀਓ ਬਣਾਵੋ, ਆਪਾਂ ਜ਼ਰੂਰ ਬਣਾਵਾਂਗੇ। ਤੇ ਪ੍ਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਪ੍ਰਮਾਤਮਾ ਤੋਂ ਹਮੇਸ਼ਾ ਤੰਦਰੁਸਤੀ ਮੰਗੀਏ। ਪੈਸਾ ਜਿਹੜਾ ਇਹ ਤਾਂ ਆਉਂਦੀ ਜਾਂਦੀ ਖੇਡ ਆ, ਹਨਾ? ਅੱਜ ਥੋੜਾ, ਕੱਲ ਨੂੰ ਬਾਹਲਾ। ਕਈ ਵੱਡੇ ਬਹੁਤ ਅਮੀਰ ਆ, ਹਨਾ, ਤੇ ਪਰ ਤੰਦਰੁਸਤੀ ਨੂੰ ਤਰਸਦੇ ਆ। ਪੈਸਾ ਵੀ ਕੀ ਕਰਨਾ ਬਾਹਲਾ, ਹਨਾ? ਹੋਵੇ, ਚਲੋ ਲੋੜ ਜੋਗਾ ਹੋਵੇ, ਤੇ ਪ੍ਰਮਾਤਮਾ ਤੰਦਰੁਸਤੀ ਜ਼ਰੂਰ ਦੇਵੇ ਬੱਚਿਆਂ ਨੂੰ, ਪਰਿਵਾਰ ਨੂੰ, ਆਸ ਗੁਆਂਢ ਨੂੰ, ਸਾਰੇ ਨਗਰ ਖੇੜੇ ਨੂੰ। ਹੇ ਵਾਹਿਗੁਰੂ, ਸਭ ਨੂੰ ਤੰਦਰੁਸਤੀ ਬਖਸ਼, ਲੰਮੀਆਂ ਉਮਰਾਂ ਬਖਸ਼ ਤੇ ਪਰਿਵਾਰ ਦੇ ਵਿੱਚ ਪਿਆਰ ਬਖਸ਼। ਇੱਥੇ ਹੀ ਆਪਾਂ ਕਰਦੇ ਹਾਂ ਬਲੌਗ the and. ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਧੰਨਵਾਦ।